ਸਤਿ ਸ੍ਰੀ ਅਕਾਲ ਜੀ। ਮੁੰਡਾ ਪਹੁੰਚਾ, ਮੁੰਡੇ ਨੇ ਬਹੁਤ ਮਿਹਨਤ ਕੀਤੀ ਆ। ਵੱਟਾਂ ਲੈ
ਹਾਂ, ਲੱਲੋ ਵੀਡੀਓ ਬਣਾ ਲਓ, ਆ ਚੱਲਿਆ ਈ।
ਚੱਲ ਗਿਆ ਕਹਿੰਦੂ ਬਈ ਮੁੱਲ ਮੋੜ ਕੇ।
ਮੁੱਲ ਮੋੜ ਗਿਆ, ਮੁੱਲ ਮੋੜ ਗਿਆ, ਮੋੜ ਗਿਆ ਵੀਡੀਓ ਦਾ ਮੁੱਲ।
ਓਏ ਮੰਮੀ, ਮੇਰੇ ਤੋਂ ਜਗ੍ਹਾ ਥੋੜੀ ਘੇਰੀ ਗਈ ਨਾ।
ਹਾਂ, ਬਹੁਤੀ ਜ਼ਿਆਦੀ ਥੋੜੀ ਘੇਰੀ।
ਪਤਾ ਕੀ ਮੈਨੂੰ ਹੀ ਵੀ ਯਾਰ ਵਾਧੂ ਆ ਹਲੇ ਵੇਲਾ, ਤਾਂ ਕਰਕੇ ਇਦਾਂ। ਚੱਲ ਕੋਈ ਨਹੀਂ, ਵੱਟਾਂ ਵੇਖ ਕਿੰਨੀਆਂ ਪਾਤੀਆਂ ਆਪਾਂ,
ਵੱਟਾਂ ਤੇ ਕਪਾਹ ਜ਼ਿਆਦਾ ਕਰਤਾ ਵਾ, ਜਗ੍ਹਾ ਘੱਟ ਵਾ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਨਹੀਂ ਯਾਰ, ਇੰਨੀ ਵੀ ਨਿੱਕੀ ਨਹੀਂ, ਘੱਟੋ ਘੱਟ ਸੱਤ ਅੱਠ ਫੁੱਟ ਜਗ੍ਹਾ ਹੈਗੀ ਹੈ ਨਾ।
ਨਹੀਂ।
ਸੱਤ ਅੱਠ ਫੁੱਟ ਨਹੀਂ। ਉਹ ਮਾਮਾ ਮੈਂ ਲੰਮੇ ਪਾਵਾਂ।
ਚਾਰ ਪੰਜ
ਹਾਂ, ਚਾਰ ਪੰਜ ਹੀ ਉਹਦਾ।
ਪੰਜ ਕੁ ਫੁੱਟ ਜੇ।
ਚੱਲ ਕੋਈ ਨਹੀਂ, ਵੇਖ ਗੁਰੂਆ ਵੱਟਾਂ ਖੇਤ।
ਕਿਤੇ ਕਿਤੇ ਵੱਟਾ ਤੇਰੇ ਅੱਗੇ, ਕਿਤੇ ਕਿਤੇ ਮੇਰੇ ਅੱਗੇ, ਕਿਤੇ ਕਿਤੇ ਇਹਦੇ ਅੱਗੇ, ਕਿਤੇ ਕਿਤੇ ਮੰਮੀ ਆ ਗਿਆ। ਓਹੋ,
ਤੇ ਮੈਂ ਕੀ ਕਹਿਣਾ, ਹੁਣ ਹੁਣ ਲਾਉਣਾ ਚਾਲੂ ਕਰੋ।
ਆ ਐਂਡਲੀ ਵੱਟ ਨੂਰ ਆ ਗਈ ਆ।
ਗਿੰਦੋ
ਜਾ ਲਿਆ ਬੀ ਫੜ ਕੇ ਲਿਆ।
ਗਿੰਦੋ ਜਾ ਲਿਆ ਫੜ ਕੇ ਬੀ ਬੂਜੇ।
ਰੋਟੀ ਖਾਏਗਾ ਪਹਿਲੇ, ਤੁਮਕੋ ਭੂਖ ਲੱਗੀ ਹੈ।
ਤੂੰ ਜਾ ਖਾ, ਆਪਾਂ ਖਾ ਆਏ ਆ।
ਓਹੋ, ਫੇਰ ਇਕੱਠੇ ਲਾਉਣਾ ਵਾ।
ਕੋਈ ਗੱਲ ਨਹੀਂ ਆ, ਕੋਈ ਮੁੜ ਕੇ ਇਹ ਆ ਜਾਊਗਾ। ਕੋਈ ਬੀ ਫੜਾ ਜਾ।
ਚਲੋ ਫੇਰ ਮੈਂ ਵੀ ਰੋਟੀ ਖਾਵਾਂ, ਫੇਰ ਮੈਂ ਵੀ ਖਾਵਾਂ। ਖੇਤੀ ਲੱਗੇ ਆ ਬਹੁਤ ਵੱਡੇ ਪੱਧਰ ਤੇ ਕਰਨ।
ਪੱਧਰ ਵਾ ਜਿਹੜਾ।
ਸਟਾਲਾ ਇਹ ਜਦੋਂ ਬੱਤੀ ਆਊਗੀ ਤੇ ਮੰਮੀ, what is this?
ਪਾਲਕ,
ਪਾਲਕ, ਇਹ ਪਾਲਕ ਆ। ਤੇ ਆ ਕੀ ਆ? ਪਲਕ ਵਾ।
ਮੇਥੇ,
ਇਹ ਮੇਥੀ ਆ, ਇਹ ਸਰੋਂ ਆ ਹਨਾ? ਨਹੀਂ, ਸਰੋਂ ਨਹੀਂ ਮਾਏ, ਹਾਲੋਂ, ਇਹ ਹਾਲੋਂ ਆ।
ਹਾਲੋਂ
ਆ ਲਸੂਨ ਹੈ, ਠੀਕ ਹੈ ਜੀ। ਤੇ ਆ ਵੀ ਕੁਝ ਨਾ ਕੁਝ ਹੈ, ਸਾਰਾ ਕੁਝ ਵੱਟਾਂ ਤੇ ਹੀ ਜਾਣਾ ਇਹ ਨਿੱਕਾ ਨਿੱਕਾ।
ਹਿਸਾਬ ਹੈ, ਤੈਨੂੰ ਪਤਾ ਪੁਤਾ ਕੋ ਹੈ ਨਹੀਂ ਆ।
ਆ ਵੀ ਫੇਰ ਕੁਝ ਨਾ ਕੁਝ ਹੈ, ਸਰੋਂ ਤੋਰੀਆ ਵਾ ਇਹ, ਠੀਕ ਹੈ ਜੀ।
ਆਹ
ਤੇ ਆ ਮੂਲੀ ਮੰਮੀ, ਗਾਜਰਾਂ।
ਗਾਜਰਾਂ ਨਹੀਂ ਆਉਂਦੀਆਂ।
ਉਹ ਫੋ ਅਸਲੀ ਪਾਲਕ ਤਾਂ ਆ ਵਾ ਮੰਮੀ, ਧਨੀਆ ਤੇ ਆ ਵਾ ਹੈ।
ਹੂੰ, ਉਹ ਸਟਾਲੇ ਚ ਪਾਉਣ ਵਾਲੀ ਆ।
ਉਹ ਅੱਛਾ। ਤੇ ਖੇਤੀ ਬਹੁਤ ਵੱਡੇ ਪੱਧਰ ਤੇ ਕਰ ਦੇਣੀ ਆ। ਤੇ ਜਿਹੜੀ ਮੰਡੀ ਮੰਡੀ ਨੂੰ ਜਿਹੜੀ ਗੱਡੀ ਇੱਧਰ
ਆਹ ਚੁਕੰਦਰ, ਮੂਲੀਆਂ ਤੇ ਸ਼ਲਗਮ। ਅਸੀਂ ਆਪਣੇ ਘਰ ਖਾਣ ਜੋਗੀ ਲਾਈ ਦੀ, ਮੰਡੀ ਮੰਡੀ ਕਰਦਾ ਰਹਿੰਦਾ।
ਇਹ ਸਾਡੇ ਇੱਥੋਂ ਜਾਇਆ ਕਰੂਗੀ ਭਰ ਕੇ। ਵੇਖੋ ਜਗ੍ਹਾ ਹੀ ਬਹੁਤ
ਇੱਥੋਂ ਭਰ ਕੇ ਐ ਗੇਟ ਥਾਣੀ ਇੰਟਰ ਹੋ ਕੇ ਉਹ ਕਿਚਨ ਵਾਲੇ ਗੇਟ ਜਾਊਗੀ ਤੇ ਚੱਲ
ਉਧਰ ਉਹਨੂੰ ਤੇ ਏਦਾਂ ਸ਼ਿੰਗਾਰਣਾ। ਆਹ ਵੇਖੋ ਜੀ, ਆਹ ਜਗ੍ਹਾ ਹੀ ਬਹੁਤ ਜ਼ਿਆਦਾ ਛੱਡੀ ਆ।
ਵਾਲ ਕੱਟ ਤੇ
ਸਾਰੀ ਜਗ੍ਹਾ 'ਚ ਨਾ ਸਟਾਲਾ ਲਾਉਣਾ ਵਾ ਤੇ ਬਸ ਆ ਵੱਟਾਂ ਤੇ ਆਹ ਚੀਜ਼ਾਂ ਲਾਉਣੀਆਂ ਸੀ।
ਕੀ ਕਰਦਾ ਰਹਿੰਦਾ।
ਤੇ ਮੰਮੀ ਚਲੋ ਲਸਣ ਦੱਸੋ ਹੁਣ ਕਿੱਧਰ ਲਾਉਣਾ ਆ? ਇੱਕ ਗਲਤੀ ਹੋ ਗਈ, ਮੇਰੇ ਤੋਂ ਸਪੇਸ ਬਹੁਤ ਘੱਟ ਰਹਿ ਗਈ।
ਉਹ ਵੱਡੀ ਵੱਟ ਤੇ
ਸੋ ਜੀ ਅਸੀਂ ਹੁਣ ਪਹਿਲਾਂ ਲਾਵਾਂਗੇ ਲਸਣ।
ਜ਼ਿਆਦੀ ਘੱਟ ਰੱਖੀ ਜ਼ਿਆਦੀ
ਆ ਵੱਡੀ ਵੱਟ ਤੇ ਲਾ ਦਾਂ ਨਾਲ ਨਾਲ ਹੈ, ਤੇ ਇਹਨਾਂ ਤੇ ਬਾਅਦ ਚ ਫੇਰ ਵੇਖ ਲਾਂਗੇ ਜਿਹੜੀ ਤੇ ਲੱਗੂਗਾ ਲਸਣ ਜ਼ਿਆਦਾ ਨਾ।
ਉੱਤੇ ਉੱਤੇ ਉੱਤੇ। ਹਮ,
ਇਹ ਦੋਨੇ ਸਾਈਡ ਤੇ ਲਾਉਣਾ, ਸਿੰਗਲ ਵਿੱਚ ਹੀ। ਇਹਨੂੰ ਫੇਹ ਦੇਣਾ ਨਾ ਥੋੜਾ ਜਿਹਾ ਸਿਰ ਤੋਂ ਮੈਂ ਵੱਟ ਨੂੰ ਇਹਨਾਂ ਵਾਂਗੂ ਹਨਾ।
ਹਮ।
ਓਕੇ, ਤੇ ਤੁਸੀਂ ਕੀ ਲਾਉਂਗੇ?
ਨਹੀਂ, ਮੈਂ ਕੁਛ ਨਹੀਂ, ਮੈਂ ਸਿਰਫ ਦੱਸੂਗੀ।
ਵਾਹਿਗੁਰੂ। ਬਾਕੀ ਜੀ ਹਲੇ ਤੇ ਆ ਸਭ ਕੁਛ ਪਹਿਲਾਂ ਪਹਿਲਾਂ ਲਸਣ ਹੀ ਲੱਗਣਾ ਵਾ, ਪਹਿਲਾਂ ਲਸਣ ਹੀ ਲੱਗਣਾ ਵਾ।
ਸ਼ਲਗਮ ਵੀ ਨਹੀਂ ਲਿਆਇਆ ਜਾਂਦਾ, ਸ਼ਲਗਮ ਨਹੀਂ ਨਾ ਲਿਆਂਦੇ।
ਤੇ
ਆਪਣੇ ਕਹਿਣ ਚੱਲ ਲਾ,
ਮੰਮੀ ਦਾ ਨੱਕ ਬਾਲਾ ਹੀ ਤਿੱਖਾ ਈ।
ਤੇਰਾ ਹੈਗਾ ਨਾ।
ਨੱਕ ਭਾਵੇਂ ਤਿੱਖਾ ਨਹੀਂ ਆ ਨਾ, ਸਮੈਲ ਨਾ ਉਹ ਉੱਥੋਂ ਵੀ ਆ ਜਾਂਦੀ ਆ।
ਤੈਨੂੰ ਕੌਣ ਆਂਦਾ ਤਿੱਖਾ ਨਹੀਂ ਆ?
ਨਹੀਂ ਤਿੱਖਾ ਇੱਧਰ ਆ।
ਨਹੀਂ, ਤੈਨੂੰ ਕੌਣ ਆਂਦਾ?
ਉਦਣ ਚ ਚਾਚੀ ਹੁਣਾਂ ਪਕੌੜੇ ਬਣਾਏ ਆਂਦੀ, ਪਕੌੜੇ ਭਾਂਡੇ ਕਿਸੇ ਦੇ ਘਰ, ਮੈਨੂੰ ਕੁੱਖ ਨਹੀਂ ਪਤਾ।
ਇਹਦਾ ਵੇਖ ਲੋ ਜੀ ਤਿੱਖਾ, ਇਹਦਾ ਵੇਖ ਲੋ। ਲੈ ਜਾ, ਲੋਕੀ ਆਂਦੇ ਹੁੰਦੇ ਵੀ ਇਹਨੂੰ। ਆਹੋ,
ਹਾਸੀਆਂ ਖੇਡੀਆਂ ਕਰਦਾ ਏ।
ਏਦਾਂ ਦੀਆਂ ਨੀ ਗਲਤ ਗੱਲਾਂ ਦੀਆਂ।
ਗੱਲ ਸੁਣ ਬੁੱਢੜੀਏ, ਮੈਂ ਹੁਣ ਕਹੀ ਤੇ ਰੱਖ ਕੇ ਰੋਟੀ ਖਾਣੀ ਹੈ।
ਹਾਂ, ਆਹੋ ਜਾ ਆ ਆਹੋ।
ਓਹੋ, ਆ ਲੋ ਜੀ, ਪਾ ਲਿਆ ਪੈਲੀ ਚ ਖੇਤ ਚ ਪੈਰ ਆਪਾਂ ਦੇ ਪੱਟ ਤੇ ਥਾਪੀ ਤੇ ਆਏ ਮੰਮੀ ਛਾਲੇ ਪੈ ਗਏ ਓ।
ਉਹ ਜਿਹੜੀ ਵੱਟ ਖਾਲ ਪਾ। ਹਾਂ, ਬਾਬੇ ਦੀਪ ਸਿੰਘ ਦਾ ਨਾਂ ਲੈ ਕਾਹਦੇ ਨਾਲ?
ਕਿੰਨੀਆਂ ਤੇ ਵੱਟਾਂ ਪਵਾਤੀਆਂ ਉਧਰ ਵਾਲੀਆਂ ਵੱਟਾਂ ਤੇ ਉਹੀ ਮਿੱਟੀ ਰਖਾਤੀ ਮੇਰੇ ਤੋਂ, ਉਹ ਵਾਲੀਆਂ ਤੇ ਧੱਕੇ ਨਾਲ ਹੀ ਉਹ ਵਾਲੀਆਂ ਤੇ।
ਕਿਹੜੀਆਂ ਤੇ? ਕਿਹੜੀਆਂ ਤੇ? ਜਾ
ਮੰਮੀ ਤੁਹਾਨੂੰ ਮੈਂ ਦੱਸਾਂ, ਇਹ ਖਲੋ ਜਾ ਮਾਂ, ਖਲੋ ਜਾ। ਇਹ ਆ ਜਿਹੜੇ ਨਵੇਂ ਨਿਆਣੇ ਹੁੰਦੇ ਨਾ ਨਵੇਂ, ਇਹਨਾਂ ਨੂੰ ਨਾ ਚਾਅ ਹੁੰਦਾ ਖੇਤੀ ਦਾ। ਆਵੇ ਚਾਅ ਨਾ ਇੱਕੇ ਜਗ੍ਹਾ ਵੇ ਕਿੰਨੇ ਬੀਜ ਸੁੱਟਤੇ।
ਤੇਰੇ ਵਰਗੇ ਨੂੰ ਵੇਖੇ ਆ।
ਇਹ ਕੀ ਸਿੱਟਣ ਡਈਆਂ ਦੱਸਿਓ ਮਾਂ? ਤੇ ਮੇਥੇ ਮਾਂ ਮੇਰੀਏ ਇਦਾਂ ਨਹੀਂ ਲਾਈਦੇ
ਏਦਾਂ ਹੀ ਲਾਈਦੀ ਆ, ਤੂੰ ਜਾ।
ਰਹਿੰਦੇ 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 ਲੱਗਣ ਦੇ ਲੱਗਣ ਦੇ।
ਹੈ।
ਮੇਰੇ ਕੋਲ ਜ਼ਿਆਦੇ, ਮੇਰੇ ਜ਼ਿਆਦੇ ਵਧੀਆ ਵਾ।
ਇੱਧਰ ਨੂੰ ਨਾ ਹੀ, ਇੱਧਰ ਨੂੰ ਵੱਟਾਂ ਵਾਲੇ ਕਰਨੀਆਂ ਹੀ ਸਹੀ।
ਮੈਨੂੰ ਪਤਾ।
ਆਹੋ
ਕਿਤੇ ਕਿਤੇ ਕੀ ਕੀ ਖਿਲਾਰਨਾ ਮੈਂ ਤਾਂ ਦੱਸ ਛੇਤੀ।
ਬਸ ਏਦਾਂ ਹੀ ਖਿਲਾਰਨਾ।
ਇਦਾਂ ਨਹੀਂ ਖਿਲਾਰਨਾ, ਬਾਅਦ ਚੋਂ ਇਦਾਂ ਕਰ ਦੇਣਾ ਉਹਨਾਂ ਨੂੰ,
ਕਿੱਦਾਂ?
ਏਦਾਂ ਹੀ। ਹਾਂ, ਬਸ
ਇਦਾਂ ਕਰ ਦੇਣਾ।
ਮੈਂ ਨਹੀਂ ਅੱਜ ਤੱਕ ਏਦਾਂ ਕੀਤਾ। ਹੁਣ ਪਤਾ ਨਹੀਂ ਮੈਂ ਗਲਤ ਵਾਂ ਕਿ ਮੈਂ ਸਹੀ ਹਾਂ।
ਬਸ ਕਰੋ।
ਮਾਤਾ ਜੀ ਬਸ ਕਰੋ, ਆਪਾਂ ਪੈਕਟ ਇੱਥੇ ਥੋੜੀ। ਆ ਵੇਖੋ ਨਾਲ ਵੱਟ, ਆ ਵੇਖੋ ਮੰਮੀ, ਆ ਆ ਵੇਖੋ।
ਜਾ ਆਪਣਾ ਕੰਮ ਕਰ, ਜਾ ਲਸਣ ਲਾ।
ਇਹ ਕਿਸਾਨ
ਨਹੀਂ ਨਹੀਂ, ਆਵੇ ਵੱਟ ਮੰਮੀ, ਆਵੇ ਪਿੱਛੇ ਘੁਮਾਓ ਉਧਰ।
ਮੰਮੀ ਮੰਮੀ ਜੀ, ਇਹ this is Shimla ਮਿਰਚ।
ਆ ਵੇਖੋ ਵੱਟ
ਚੁਕੰਦਰ ਵਾ,
ਸ਼ਿਮਲਾ।
ਸੌਰੀ, ਗੋਂਗਲੂ ਕਹਿਣਾ ਹੈ, ਗੋਂਗਲੂ ਗੋਂਗਲੂ
ਖੇਤੀ ਖੇਤੀ ਕਰਦਾ ਏ ਮੁੰਡੇ
ਚੁਕੰਦਰ ਚੁਕੰਦਰ।
ਗੋਂਗਲੂ ਆ ਮੇਰੀ ਮਾਂ।
ਹਾਂ,
ਇਹ ਸਭ ਤੋਂ ਵਧੀਆ ਕੁਆਲਿਟੀ ਦੇ ਗੋਂਗਲੂ ਆ।
ਸ਼ਲਗਮ ਇਹਨਾਂ ਦੇ ਤੇ ਹਰੇ।
ਇਹ ਇਰਾਨ ਚੋਂ ਜਾ ਕੇ ਮੈਂ ਆਪ ਲਿਆਂਦੇ ਗੋਂਗਲੂਆਂ ਨਾਲੇ।
ਅੱਛਾ, ਉਹ ਵੀ ਮੁੱਕ ਗਿਆ ਹੋਣਾ।
ਗਿੰਦੂ, ਜ਼ਿਆਦੇ ਲੈਂਦੇ ਆ ਇਹ, ਛੋਟੇ ਹਾਥੀ ਤੋਂ ਵੱਧ ਭਰ ਜਾਣਾ ਆਪਣਾ ਟੈਂਪੂ ਜਿਹਾ।
ਹੂੰ
ਇਹਦਾ ਰੰਗ ਵੇਖ ਕਿੱਦਾਂ ਦਾ ਵਾ।
ਗਿੰਦੂ ਪੱਕੀ ਗੱਲ ਗੋਂਗਲੂ ਆ ਨਾ ਹੈ?
ਉਹ ਆਹੋ ਵੀਰ ਜੀ ਆਹੋ,
ਤਾਂ ਮੇਥੀ ਬਹੁਤ ਆ ਨਾ
ਆ ਵਿੱਚ ਛਟਾ ਦੇਣਾ ਵਾ।
ਤਿੰਨਾਂ ਵਟਾਂ ਦੇ।
ਥੋੜੇ ਤੋੜ ਤੇ ਹੋਰ ਕੁਛ।
ਇਹ ਮੂਲੀਆਂ ਮੂਲੀਆਂ ਪੰਦਰਾਂ ਰੁਪਈਏ, ਸਮਝਣ ਵਾਲੇ ਸਮਝ ਜਾਣੀ ਆ।
ਗੁੱਚੀ ਫਲੋਰਾ।
ਗੁੱਚੀ ਫਲੋਰਾ।
ਉਹਦੇ ਭਾਰੀ ਬਣੀ ਅੰਦਰ,
ਪੰਦਰਾਂ ਵਾਲਾ।
ਉਹਦੇ ਭਾਰੀ ਬਣੀ ਅੰਦਰ।
ਓ ਆਪਣਾ ਮਾਂ ਐ ਜੈ ਮਾਂ ਇਹ ਕੀਤੇ ਗਲਾਰਾ
ਆ ਲੈ, ਇੱਥੇ ਤੱਕ ਇਹ ਹੋ ਗਈ, ਐ ਵੜ ਤੋਂ ਲੈ ਕੇ।
ਮਾਂ ਕਿਤੇ ਗਲਾਰਾ।
ਮੂਲੀਆਂ ਉਹਦੇ ਤੇ ਲਾਉਣੀਆਂ, ਮੂਲੀਆਂ ਤੇ ਸ਼ਲਗਮ। ਇਹ ਤੇ ਆਹ ਚੁਕੰਦਰ ਹੋਣੇ ਮੈਨੂੰ ਲੱਗਦਾ ਹਨਾ, ਪਤਾ ਹੀ ਨਹੀਂ ਹੈ ਕੀ ਬੀਜ ਵਾ ਚੁਕੰਦਰ ਦਾ ਵੀ।
ਆ ਲੈ ਵੀ, ਚਾਰ ਵੱਟਾਂ ਮੇਥੀ ਦੀਆਂ ਹੋ ਗਈਆਂ ਆਪਣੀਆਂ ਬਹੁਤ।
ਇਹ ਬੀਜ ਦੀ ਮੈਨੂੰ ਪਛਾਣ ਨਹੀਂ ਗੀ ਤੇ ਪਰ ਬੀਜ ਪਾਲਕ ਵਰਗਾ।
ਆ ਲੈ, ਆ ਕੀ ਆ? ਲਸਣ ਆ, ਉਹ ਆ
ਇਹ ਸ਼ਲਗਮ ਆਂਦਾ ਤੇ ਸ਼ਲਗਮ ਫੇਰ ਕਿਹੜੀ ਵੱਟ ਤੇ ਲਾਈਏ?
ਸ਼ਲਗਮ ਯਾਰ। ਹੁਣ ਛੋਟੇ ਛੋਟੇ ਪੈਕਟਾਂ 'ਚ ਬੀਜ ਆ, ਪਤਾ ਵੀ ਨਹੀਂ ਕਿਹੜਾ ਕੀ ਹੋਵੇ।
ਮੈਨੂੰ ਤੇ ਚਿਕਨ ਪੈਕਟ ਨਹੀਂ ਨਾ, ਪੈਕਟ ਹੁੰਦੇ ਫੇਰ ਉੱਤੇ ਲਿਖਿਆ ਹੁੰਦਾ।
ਆ ਉਹੀ ਤੇ
ਹਾਂ ਹਾਂ
ਇੱਕੋ ਜਿਹੀ ਆ, ਮੈਨੂੰ ਤੇ ਹਰੀ ਸਰੋਂ ਲੱਗੀ ਜਾਂਦੀ।
ਨਹੀਂ, ਮੈਨੂੰ ਤੇ ਚੁਕੰਦਰ ਲੱਗੀ ਜਾਂਦਾ ਵਾ ਜਿੱਦਾਂ ਚੁਕੰਦਰ।
ਏਦਾਂ ਕਰ, ਇਹਨੂੰ ਲਾਸਟ ਤੇ ਆਪਸ਼ਨ ਰੱਖਦੇ ਆ। What is this?
Bindu ਨੂੰ ਹੁਣ ਇਹਦਾ ਵੀ ਨਹੀਂ ਨਾ ਮੈਨੂੰ ਪਤਾ, ਬੀ ਪਾਲਕ ਵਰਗਾ ਵਾ ਤੇ ਕੀ ਆ ਤੇ ਕੀ ਨਹੀਂ। ਲਿਆਂਦੇ ਇਹਨੇ ਕਰੀ।
ਕੱਟ ਦੇ। ਚਲੋ ਚਲੋ, ਇਹ ਲੱਗ ਚੁੱਕਾ ਹੁਣ ਧਨੀਆ। ਏਦਾਂ ਹੀ ਕੇਰੀ ਜਾਓ ਉੱਤੇ।
ਲਿਆਓ। ਦੋ ਵੱਟਾਂ ਤੇ ਹੋਰ ਤੇ ਘੇਰ ਲਿਆ।
ਤੁਸੀਂ ਕਹਿੰਦੇ ਸਾਰਾ ਲਾਉਣਾ ਵਾ।
ਆਹੋ।
ਇਹਨੂੰ ਦਵਾਈ ਲੱਗੀ ਆ ਨਾ।
ਨਹੀਂ,
ਇਹਦੇ ਉੱਤੇ ਵੀ ਪਾਣੀ ਮਿੱਟੀ ਦੀ ਕਰ ਲਈ ਆ।
ਇੱਥੇ ਦੋ ਵੱਟਾਂ ਤੇ ਮਨਜੀਤ, ਇਹਨਾਂ ਦੋ ਵੱਟਾਂ ਤੇ ਕੇ
ਮੰਮੀ ਆ ਆ ਵੱਟ ਸਾਰੀ ਤੇ ਲਸਣ ਹੀ ਲਾਦਾ।
ਲਾ ਦੇ। ਹਾਂ,
ਮੈਂ
ਵਿਰਲਾ ਵਿਰਲਾ ਰੱਖ ਤੇ ਵਿਰਲਾ ਮੋਟਾ ਹੁੰਦਾ ਵਾ।
ਹੁਣ ਬਸ ਬੱਤੀ ਆ ਜੇ ਤੇ।
ਇਹ ਤੇ ਭਾਵੇਂ ਆਪਾਂ ਨਿੱਕਾ ਹੀ ਉਹ ਰੱਖ ਦਈਏ ਨਾ ਪੈਪ ਆਪਣਾ।
ਨਹੀਂ ਮਾਂ, ਬਹੁਤ ਟਾਈਮ ਲੈਣਾ ਉਹਨੇ। ਇਹ ਚ ਢੀਮਾ ਵਾ, ਇਹਨਾਂ ਨੇ ਪਤਾ ਇਹਨਾਂ ਨੇ ਸਾਰੀ ਦਿਹਾੜੀ ਲੰਘਾ ਦੇਣੀ। ਢੀਮਾਂ ਨੇ ਪਾਣੀ ਜੀਰਦੀਆਂ ਨੇ।
ਆ ਹੋ ਗਿਆ ਇੱਥੇ ਅੱਗੇ।
ਮੈਨੂੰ ਐ ਲੱਗਦਾ ਇਹਨਾਂ ਨੇ ਇੱਕ ਦੂਜੇ 'ਚ ਵੱਜ ਕੇ
ਬਸ ਠੀਕ ਆ,
ਹੋਰ ਕਿੱਥੇ ਲਾਉਣਾ?
ਡਿੱਗ ਪੈਣਾ।
ਕਿੰਨੀਆਂ ਚਾਰ ਲਾਈਆਂ?
ਚਾਰ ਲਾਤੇ ਨੇ।
ਗਾੜੀ ਫੇ ਵੇਖ ਲੈਨੇ ਆ।
ਇਹਨੂੰ ਪੈਕਟ ਨੂੰ ਰੱਖ ਲਾ ਲੈ ਉਦਾਂ ਹੀ,
ਨਵੀਂ ਖੇਤੀ ਕਰਨ
ਓਕੇ।
ਪੈਕਟ ਰੱਖ ਲਾ। ਆਹ ਬੱਟਾ ਚਾਰ ਹੋ ਗਿਆ ਧਨੀਏ ਦੀਆਂ।
ਹਾਂਜੀ।
ਖੇਤੀ ਬਹੁਤ ਵੱਡੇ ਪੱਧਰ ਤੇ ਆ। ਮੰਮੀ, ਇਹਦੇ ਤੇ ਕੀ ਘੇਰ ਕੇ ਗਏ ਆ?
ਇਹਦੇ ਤੇ
ਮੇਥੇ
ਮੇਥੀ
ਮੇਥੀ।
ਹਾਲੋ।
ਮੇਥੀ
ਆਪਾਂ ਪਤਾ ਕਰਨਾ ਵਾ, ਤੁਸੀਂ ਸਾਰਾ ਕੁਝ ਬੀਜ ਲਓ, ਮੈਂ ਲਾਸਟ ਤੇ ਪੁੱਛਣਾ ਕਿਹੜੀ ਵੱਟ ਤੇ ਕੀ, ਤੁਸੀਂ ਐਗਜ਼ੈਕਟ ਦੱਸਣਾ।
ਮੇਥੀ। ਓਕੇ, ਵਨ ਟੂ ਫੋਰ।
ਅਸੀਂ ਦੱਸ ਦੇਣਾ ਵਾ ਫਰੰਟ ਤੇ ਚਾਰ ਵੱਟਾਂ ਮੇਥਿਆਂ ਦੀਆਂ,
ਮੈਂ ਪਤਾ ਕਿੱਥੋਂ ਨਿਸ਼ਾਨੀ ਰੱਖਣੀ? ਉਹ ਗਏ ਤਾਂ ਇੱਥੋਂ ਸ਼ੁਰੂ ਹੋਈਆਂ ਉਹ ਲਿਫਾਫੇ ਤੱਕ।
ਤੇ ਮੈਂ ਤੁਹਾਡੇ ਚੁੱਕ ਕੇ ਗੋਹੇ ਨਹੀਂ, ਤੁਹਾਡੇ ਚੁੱਕ ਕੇ ਪਰੇ ਨੂੰ ਕਰ ਦੇਣੀ
ਨਹੀਂ, ਟੋਇਆ ਵਾ ਉੱਥੇ।
ਚੱਲ
ਟੋਆ ਪੂਰ ਦੇਣਾ।
ਵਨ ਟੂ ਥ੍ਰੀ ਫੋਰ ਤੇ ਮੈਂ ਆਊਗਾ।
ਹਾਂ, ਕੀ ਆ ਮਾਂ?
ਚਾਰ ਮੇਥੀ, ਕਿਉਂਕਿ ਵੱਟਾਂ ਤੋਂ ਜ਼ਿਆਦੀਆਂ ਨਿੱਕੀਆਂ ਪਾਈਆਂ। ਆਹ ਵਾ ਪਾਲਕ।
ਆ ਹੋ ਗਿਆ।
ਚੋਪ ਕੇ ਲਾਉਣੀ ਆ ਹੁਣ ਅਸੀਂ ਪਾਲਕ।
ਮੈਂ ਲਾਵਾਂ।
ਕਹਿੰਦੇ ਚੋਪ ਕੇ ਲਾ ਦਿਓ। ਹੁਣ ਅਸੀਂ ਪਾਲਕ ਚੋਪ ਕੇ ਲਾਵਾਂਗੇ ਥੋੜੀ ਜੀ।
ਇਹਨੂੰ ਨਾਲੋਂ ਨਾਲ ਚੁੰਡੀ ਰੱਖ, ਮੁੜ ਤੋਂ ਢੱਕੀ ਥੋੜਾ ਜਿਹਾ ਵਿਰਲਾ ਰੱਖ ਤੇ ਜ਼ਿਆਦਾ
ਆਏ, ਥੋੜੀ ਪਾਲਕ चोप करके लगाएंगे।
ਹਾਂਜੀ ਮੰਮੀ ਜੀ, ਠੀਕ ਹੈ ਜੀ, ਬਹੁਤ ਹੈ।
आप खाएंगे?
ਹਾਂਜੀ,
हम आपको नहीं खिलाएंगे,
ਬਹੁਤ ਹੈ ਜੀ।
आप देखते ही रह जाएंगे।
ਹੋ ਹੀ।
ਇਹਦੇ ਉੱਤੇ ਨਾ ਨਾ ਜਿਹੜਾ ਸਟਾਲੇ ਦਾ ਬੀ ਉਹ ਪਰਾਂ ਪਰਾਂ ਹੀ ਰੱਖੀ ਚੰਗਾ।
ਹਾਂਜੀ ਹਾਂਜੀ।
मम्मी, वो पानी लेके आएगा।
पानी ने हवा के साथ आ जाता है माँ।
मम्मी, वो पानी लेके आएगा, सौ परसेंट लेके आएगा।
ਨਹੀਂ। ਬਸ ਕਰ ਤੂੰ ਹੁਣ।
ਹਾਂ, ਪੈਕੇਟ ਜੇ ਮੰਮੀ ਨੂੰ ਫੜਾ ਦੇ।
ਆਹ ਨੀ ਮੈਨੂੰ ਪਤਾ ਇਹ ਕੀ ਚੀਜ਼
ਮੈਂ ਲਾ
ਕੋਈ ਨਹੀਂ, ਵੇਖ ਲੈਨੇ ਆ।
ਵੇਖਾਂ।
ਹਟ ਹਟ ਵੇ ਲਾ ਦੇ ਮੈਂ ਜੀ ਦਾ ਥੋੜਾ ਉਰੇ ਆ ਕੇ।
ਥੋੜਾ ਹਟਵਾ ਹਟਵਾ ਰੱਖ ਪੁੱਤ।
ਇਹ ਹਾਂ, ਇੱਥੇ ਕਾ ਐਨੇ ਨਹੀਂ ਗੈਪ ਤੇ ਦੇ ਦੇ ਤੇ ਤੁਸੀਂ ਰਹਿਣ ਦੋ ਹੁਣ, ਅਸੀਂ ਮਿੰਟੋ ਮਿੰਟ ਮੈਂ ਤੇ ਗਿੰਦੂ ਨੇ ਲਾ ਦੇਣੇ ਆ। ਓਕੇ,
ਲਾ ਦੇਣਾ।
ਬਸ ਠੀਕ ਆ ਕਿ ਲੱਗ ਗਿਆ ਗਾੜੀ ਕਿਤੇ ਕਿੰਨਾ ਕਾ। ਦੱਸਿਓ ਜੀ ਕਿੰਨੇ ਕਿੰਨੇ ਲਾ ਲਿਆ? ਮੈਨੂੰ ਲੱਗਦਾ ਮੰਮੀ ਸਾਰਿਆਂ ਨੇ ਲਾ ਲਿਆ ਆਪਾਂ ਨੂੰ ਛੱਡ ਕੇ, ਆਪਾਂ ਲੇਟ ਹੋ ਗਏ।
ਆਹੋ।
ਅਸੀਂ ਜੀ ਮੇਰੀ ਨਾ ਓ ਹੋ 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 ਮੇਰੀ ਨਾ ਮਿਹਨਤ ਜਾਇਆ ਗਈ ਆ।
ਆਪਾਂ ਪਹਿਲੀ ਵਾਰ ਲੇਟ ਕੀਤਾ, ਆਪਾਂ ਕਿਹੜਾ ਜਾਣ ਕੇ ਲੇਟ ਹੋਏ ਆ।
ਵੱਟਾਂ ਨਾ ਫਿਰ ਤੋਂ ਚੌੜੀ ਜਗ੍ਹਾ ਸੀ ਤੇ ਮੈਂ ਗੋੜ ਗੋੜ ਕੇ ਮਸਾਂ ਹੀ ਵੱਟਾਂ ਪਾਈਆਂ ਤੇ ਮੀਂਹ ਪਾਤਾ ਰੱਬ ਨੇ, ਫੇਰ ਵਾਹੁਣਾ ਪਿਆ।
ਮੈਂ ਉਹਦਾ ਨਹੀਂ ਇੱਥੋਂ ਆਪਾਂ ਇੱਕ ਵਾਰ।
ਪਹਿਲੀ ਵਾਰ ਲਸਣ ਲਾਇਆ ਵੱਟਾਂ ਤੇ, ਉਹਦਾ ਹਰ ਵਾਰ ਲਾਈਦਾ ਸੀ ਕਿ ਇਹਨੇ ਸਲਾਹ ਦਿੱਤੀ ਵੀ ਵੱਟਾਂ ਤੇ ਲਾ ਕੇ ਵੇਖੋ ਲਸਣ।
ਸਲਾਹ ਦਿੱਤੀ ਕਿ ਇੰਨੇ ਕਿੱਥੇ ਲਾਓ,
ਤੇ ਸੋ ਜੀ ਪਹਿਲੀ ਵਾਰ ਲਸਣ ਲਾਇਆ ਵੱਟਾਂ ਤੇ, ਰੱਬ ਜਾਣਦਾ ਕੀ ਬਣਦਾ, ਕੀ ਹੁੰਦਾ, ਨਿਕਲਦਾ ਨਹੀਂ ਨਿਕਲਦਾ।
ਪੰਗਾ ਲੈ ਲਿਆ ਵਾ।
ਵੇਖੋ ਹੁਣ ਹਲੇ ਬੰਮੀਆਂ ਦੀ ਪਾਣੀ ਦੀ ਵੇਟ ਆ।
ਉਹ ਚ ਕਿਆਰੀ ਚ ਫੇਰਦੇ ਹੋ ਨਾ ਲਸਣ?
ਕੀ ਲਸਣ ਥੋੜੀ ਕੇਰੀ ਦਾ?
ਮੰਮੀ ਆਂਦੀ ਕਿਆਰੀ ਚ ਵੀ ਲਾ ਲਈਦਾ।
ਕਿਹੜੀ ਕੈਰੀ ਚ? ਉਹ ਤੇ ਵੱਖਰੀ ਫੇਰ ਵਲਣੀ ਪੈਣੀ ਆ ਨਾ।
ਕੋਈ ਵੀ ਕਿਆਰੀ। ਓਕੇ।
ਹੂੰ, ਉਹ ਵੱਖਰੀ ਵਲਣੀ ਪੈਣੀ ਆ। ਚੱਲ ਹਾਂ ਕਿ ਤੂੰ ਬਸ ਇੱਕੋ ਆ ਦੋ ਵਟਾਂ ਰਹਿ ਗਈਆਂ ਵਾ ਤੇ ਚੱਲ ਵੇਖਾਂ ਮੈਂ ਪਾਣੀ ਮੋਟਰ ਜੇ ਆਉਂਦੀ ਫਿਰ ਸਟਾਲਾ ਬੀਜ ਕੇ ਵਿਹਲੇ ਹੋਈਏ।
ਹਲੋ ਮੰਮੀ ਜੀ, ਮੰਮੀ ਜੀ ਤੇਰੇ ਹੱਥ ਨੂੰ ਮਿੱਠਾ ਲੱਗ ਗਿਆ ਸੀ।
ਆਹੋ, ਆ ਤੇ ਇੱਥੇ ਬੈਠੀ ਦੇ ਤੋਂ ਬਾਅਦ ਉਹ ਤੋਲੀ ਹੋਈ ਹੁਣ।
ਹਾਂਜੀ
ਉਹ ਨਾ ਸੀਰੀਅਲ ਹੀ।
ਨਹੀਂ ਨਹੀਂ, ਤੋ ਸੀਰੀਅਲ ਚੱਲਣ ਡਿਆ ਨਾ।
ਹਾਂਜੀ, ਉਹ ਨਾ ਪਾਕਿਸਤਾਨ ਦੇ ਸੀਰੀਅਲ ਚੱਲਦਾ ਪਿਆ ਵਾ। ਹਾਂਜੀ ਹਾਂਜੀ।
ਨਹੀਂ ਨਹੀਂ, ਤੌਲੀਆ
ਇਹ ਇਹ ਕਿੱਦਾਂ ਹੋਇਆ ਕੋਈ ਸੇਵਾ?
ਫਿੰਗਰ ਪਾਉ ਲਿਆ ਦੇ, ਨਹੀਂ ਤੇ ਕਿਤੇ ਨਿੰਬੂ ਨਿਚੋੜ, ਨਿੰਬੂ ਪਾ ਵਿੱਚ ਤੇ ਉਹਨਾਂ ਧੋ ਲੈ ਚੰਗੀ ਤਰ੍ਹਾਂ ਹੱਥ।
ਮੇਰੇ ਕਿਹੜੀ ਹੱਥ
ਨਿੰਬੂ ਨਿਚੋੜ ਕੇ ਲਿਆਦਾ ਮੰਮੀ ਜੀ, ਐ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਹਾਂਜੀ
ਨਾਟਕ ਜੋ ਨਹੀਂ ਅੱਗ ਪੁੱਟਣ ਦੀ
ਹਾਂਜੀ ਲੈ।
ਚੱਲ।
ਯਾਰ ਜਿਹੜਾ ਪੜਨਾ ਸੀ ਨਾ।
ਹਾਂਜੀ, ਆ- ਭਾਜੀ ਤੁਸੀਂ ਧੋਣੇ ਆ?
ਚਲ ਆ ਜਿੰਦੂ।